ਪਹਿਲਾ ਮੈਂ ਆਪ ਤਾਨੂ ਸਾਰਿਆਂ ਨੂੰ ਵੱਗਤ ਸੇਵਾਜੀਤ ਸਿੰਘ ਵੱਲੋਂ ਅਤੇ ਸਾਰੇ ਵੱਲੋਂ ਬਹੁਤ-ਬਹੁਤ ਤੁਹਾਨੂੰ ਮੁਬਾਰਕਬਾਦ ਦਿਨਾਂ ਤੁਹਾਨੂੰ ਵੈਲਕਮ ਕਰਦੇ ਆਂ ਕਿ ਤੁਸੀਂ ਆਪਣਾ ਕੀਨਤੀ ਟਾਈਮ ਕੱਢ ਕੇ ਸਾਡੇ ਕੋ ਆਏ ਤੇ ਅੱਜ ਦਾ ਮੇਨ ਬਤਾਇਆ ਹੈਗਾ ਕਿ ਸਾਡੇ ਜੀਐਨਡੀ ਦਾ ਰਿਜ਼ਲਟ ਆਇਆ ਅਗਿਆ ਪਰਸੋਂ ਉਹਦੇ ਸਾਡੇ 14/25 ਜੀਐਨਡੀ ਰਿਜ਼ਲਟ ਰੀਸਰਵ ਕੀਤਾ ਹੈਗਾ ਤੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਹੜੀ ਨੈਸ਼ਨਲ ਡਿਫੈਂਸ ਅਕੈਡਮੀ ਸਾਇੰਸ ਇੰਸਟੀਚਿਊਟ ਜਿਹੜੀ ਖੋਲਿਆ ਗਿਆ ਸੀਗਾ ਬਾਬਾ ਸੇਵਾ ਸਿੰਘ ਜੀ ਵੱਲੋਂ ਤੋ 2015 ਤੋਂ ਅਸੀਂ ਸ਼ੁਰੂ ਕੀਤਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਇੱਥੇ ਬੱਚੇ ਰੱਖੀ ਤੇ ਹੈਗੇ ਗਿਆ ਵੀ ਬਾਹਰ ਹੀ ਉਹਨਾਂ ਨੂੰ ਪੜ੍ਹਾਈ ਕਰਾਈ ਦੀ ਹੈਗੀ ਨਾਲ ਹੀ ਉਹਨਾਂ ਨੂੰ ਕੋਚਿੰਗ ਤੇ ਟ੍ਰੇਨਿੰਗ ਦੇ ਦਈਆ ਤਾਂ ਜੋ ਕਿ ਉਹ ਲੈਸਨ ਟੈਸਟ ਕੈਟਰੀ ਵਿੱਚ ਐਜ਼ ਐਨ ਆਫੀਸਰ ਆਰਮੀ 에ਅਰ ਫੋਰਸ ਨੇਵੀ ਵਿੱਚ ਜਾ ਸਕਣ ਇੱਥੇ ਬੋਡਿੰਗ ਫੈਸਿਲਿਟੀ ਹੈਗੀ ਆ ਬਹੁਤ ਵਧੀਆ ਨਾਲ ਹੀ ਕਲਾਸਿਸ ਹੈ ਜਿਆ ਨੇ ਤੇ ਰੇਸ਼ ਭੁਟਾ ਜੀ ਦੀ ਜਿਹੜੀ ਹੈਗੀ এফੈਕਟਿਵਿਟੀ ਚੰਡੀਗੜ੍ਹ ਤੋਂ ਹੈਗੀ ਜਿਹੜੀ ਕਿ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਦੀ ਹੈ ਬੱਚਿਆਂ ਨੂੰ ਆ ਅਸੀਂ ਹਰ ਸਾਲ ਪੰਜਾਬ ਵਿੱਚ ਰੱਖੀਦੇ ਹੈਗੇ ਜਿਹੜੇ ਕਿ ਮੈਰਿਟ ਬੇਸ ਤੇ ਉਹ ਕਿਸੇ ਵੀ ਧਰਮ ਦੇ ਉਸ ਦੇ ਵਿੱਚ ਪਹਿਲਾਂ ਅਸੀਂ ਰਿਜਨਲ ਇਗਜ਼ਾਮ ਲਈਦਾ ਹੈਗਾ ਉਹਦੇ ਵਿੱਚ ਅਚੰਕੀ ਕਿਹਦੀ ਹੁੰਦੀ ਹੈ ਫਿਰ ਉਹਨਾਂ ਦਾ ਸੈਕੰਡਰੀ ਟੈਸਟ ਹੁੰਦਾ ਤੇ ਜਿਹੜੀ ਮੈਰਿਟ ਲਿਸਟ ਬਣਦੀ ਹੈ ਅਸੀਂ ਪਹਿਲੇ ਪੰਜਾਬ ਵਿੱਚ ਇੱਥੇ ਰੱਖੀਦੇ ਹੈਗੇ ਤੇ ਉਹਨਾਂ ਨੂੰ ਫਿਰ 2 ਸਾਲ ਇਥੇ ਬੋਰਡਿੰਗ ਵਿੱਚ ਰੱਖੀ ਨਾਲ ਹੀ ਉਹਨਾਂ ਦੀ ਵਿਆਹ ਵੀ ਬਾਹਰ ਦੀ ਪੜਾਈ ਚੱਲਦੀ ਹੈ ਸੀਪੀਐਸਸੀ ਟੈਸਟ ਤੇ ਨਾਲ ਹੀ ਉਹਨਾਂ ਨੂੰ ਐਨਡੀਏ ਦੀ ਕੋਰਸਿੰਗ ਦੇ ਦਈਏ ਤਾਂ ਜੋ ਕੋਈ ਨੈਸ਼ਨਲ ਡਿਫੈਂਸ ਅਕੈਡਮੀ ਜੁਆਇਨ ਕਰ ਸਕਣ ਤੇ ਬਾਅਦ ਵਿੱਚ ਹੀ ਆਫਸਰ ਬਣ ਸਕਣ ਤੇ ਇਸਦੀ ਇਨਫਰਮੇ ਹੁਣ ਤੱਕ ਸਾਡੇ 24 ਬੱਚੇ}{|\text{National Defence Academy}|} ਜੁਆਇਨ ਕਰ ਚੁੱਕੇ ਆ। ਕੁਝ ਉਹਨਾਂ ਵਿੱਚੋਂ ਅਸਲ ਬਣ ਚੁੱਕੇ ਆ 에어ਫੋਰਸ ਦੇ ਵੀ ਆਰਮੀ ਦੇ ਵਿੱਚ ਤੇ ਕੁਝ ਬੱਚੇ ਟ੍ਰੇਨਿੰਗ ਕਰ ਰਹੇ ਨੇ। ਤੇ ਸਾਨੂੰ ਬਹੁਤ ਮਾਣ ਹੈ, ਬਹੁਤ ਖੁਸ਼ੀ ਹੈ ਕਿਉਂਕਿ ਇਸ ਸਾਲ ਸਾਡੇ ਜਿਹੜੇ ਵਿਦਿਆਰਥੀ ਦਾ ਰਿਜ਼ਲਟ ਆ ਬਹੁਤ ਵਧੀਆ ਆ। ਤੇ ਸਾਡੇ 14 ਬੱਚੇ NDA ਇਟਮ ਐਗਜ਼ਾਮ ਲਈ ਸ਼ੀਅਰ ਕਰ ਕੀਤਾ ਹੈਗਾ। ਮੈਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ}{|\text{National Defence Academy}|} ਦਾ ਆਰਗੇਨਾਈਜੇਸ਼ਨ ਹੈ ਉਹਦੇ ਵਿੱਚ ਕਮ ਸੇ ਕਮ 6 ਤੋਂ 7 ਲੱਖ ਪੂਰੇ}{|\text{all over India}|} ਦੇ ਵਿੱਚ ਹੀਰ ਹੁੰਦੇ ਆ। ਉਹਦੇ ਵਿੱਚੋਂ 3 ਜਾਂ 4000 ਬੱਚੇ ਅਹੀ ਰਿਟਰਨ ਕਲ ਇਗਜ਼ਾਮ ਜੀ ਕਲੀਅਰ ਕਰਦੇ ਆ ਜਿਹਦੇ ਵਿੱਚੋਂ ਸਾਡੇ ਇਹ ਨਿਸ਼ਾਨੇ ਸਿੱਖੀ ਦੇ ਬੱਚੇ 14 ਬੱਚੇ ਇਗਜ਼ਾਮ ਕਲੀਅਰ ਕਰ ਚੁੱਕੇ ਹਨ ਉਹਨਾਂ ਵਿੱਚ 13 ਲੜਕੇ ਹੈ ਤੇ 1 ਲੜਕੀ ਹੈ ਤੇ ਨਾਲ ਹੀ ਜਿਹੜਾ ਕੰਬਾਈਨਡ ਫੋਰਸ ਸਰਵਿਸਿਸ ਜਿੱਥੇ ਕਿ ਸਿੱਧੀ ਗ੍ਰੈਜੂਏਸ਼ਨ ਤੋਂ ਬਾਅਦ ਬੱਚੇ ਜਾਂਦੇ ਆ ਡਿਫੈਂਸ ਆਫਸਰ ਬਣਨ ਵਾਸਤੇ ਸਾਡੀ ਇੱਕ ਬੱਚੀ ਨੇ ਉਹ ਵੀ ਇਗਜ਼ਾਮ ਕਲੀਅਰ ਕੀਤਾ ਹੈ ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਇਹ ਜਿਹੜਾ ਰਿਜ਼ਲਟ ਹੈਗਾ ਹੁਣ ਇਹ ਬੱਚਿਆਂ ਦੀ ਬਹੁਤ ਇੰਨਾ ਕਿ ਉਹ ਡਿਗਰੀ ਜਿਹੜਾ ਹੈਗਾ ਉਹਨਾਂ ਨੇ ਬਹੁਤ ਜੈਫੀਕੇਸ਼ਨ ਆਫ ਗੇਮਸ ਕੀਤੀ ਹੈ ਬਹੁਤ ਮਿਟਬੈਟ ਇਸ ਲਈ 15ਵੀਂ ਜਨਵਰੀ ਤੋਂ ਪਿਛਲੇ ਮਹੀਨੇ ਜਿਉਂ ਪਿਛਲੇ ਸਾਲ ਤੋਂ ਹੀ ਉਹ ਕਾਫੀ ਪੜਾਈ ਕਰ ਰਿਹਾ ਸੀਗੇ ਐਡਾ ਜਰਮਨੇਸ਼ਨ ਇਨ ਟਾਫ ਉਹ ਵਰਤ ਇਹਨਾਂ ਨੇ ਗ੍ਰੈਜੂਏਸ਼ਨ ਪਾਸ ਕੀਤਾ ਹੈਗਾ ਤੇ ਇੱਥੇ ਹਰ ਤਰ੍ਹਾਂ ਦੀ ਬਾਬਾ ਸੇਵਾ ਸਿੰਘ ਜੀ ਵੱਲੋਂ ਫੈਸਿਲਿਟੀ ਪ੍ਰੋਵਾਈਡ ਕੀਤੀਆਂ ਗਈਆਂ ਨੇ ਨੈਸ਼ਨਲ ਡਿਫੈਂਸ ਅਕੈਡਮੀ ਜਿਹੜੀ ਕਹਿਣ ਦੀ ਜੰਗ ਲਿਆ ਉਹਦੇ ਵਾਸਤੇ ਉਹਨੂੰ ਪੜ੍ਹਾਈ ਵਾਸਤੇ ਉਹਨਾਂ ਦੀ ਪੂਚਣ ਵਾਸਤੇ ਜਿਵੇਂ ਕਿ ਕਲਾਸਰੂਮ ਹੈ ਹਰ ਤਰ੍ਹਾਂ ਦੇ ਆਪਸਟੋਕਲ ਕੋਰਸ ਆ ਬਾਕੀ ਵੀ ਜਿੰਨੀ ਟ੍ਰੇਨਿੰਗ ਹੈ ਉਦਿਆਸਪਾ ਪੁਲੀਸਾਂ ਕੀਤੀ ਹੈਗੀ ਉਹਨਾਂ ਨੂੰ ਗ੍ਰੈਂਡ ਕੀਤਾ। ਇਹ ਅਸੀਂ ਹੁਣ ਇਹਨਾਂ ਨੂੰ ਬੱਚਿਆਂ ਨੂੰ ਮੈਂ ਸਾਬਾਸ਼ੀ ਜੀ ਦਿੰਦਾ ਹਾਂ ਕਿਉਂਕਿ ਮੈਂ ਡਾਕਟਰ ਐਸ ਕਟਗੀ ਨੂੰ ਤੇ ਇਹਨਾਂ ਨੇ ਰਿਟਰਨ ਐਗਜ਼ਾਮੀਨੇਸ਼ਨ ਪਾਸ ਕਰ ਲਿਆ ਹੈਗਾ ਪਰ ਉਹ ਪਹਿਲਾ ਪੜਾਅ ਹੈਗਾ ਦੂਸਰਾ ਪੜਾਅ ਜਿਹੜਾ ਹੈਗਾ ਉਹ ਡਿਫਿਕਲਟ ਹੈਗਾ ਉਹ ਹੈਗਾ ਐਸਐਸਬੀ ਤੇ ਨੂੰ ਪਤਾ ਹੈ ਮੇਰੀ ਭਰੋਸਾ ਹੈ ਕਿ ਸਾਡੇ ਬੱਚੇ ਉਹਦੇ ਵਿੱਚ ਵੀ ਚੰਗੀ ਕਾਮਯਾਬੀ ਹਾਸਲ ਕਰਨਗੇ ਤੇ ਆਪਣੇ ਐਸਐਸਬੀ ਕਲੀਅਰ ਕਰਨਗੇ ਤੇ ਲੈਸਟ ਪਾਸ ਕਰ ਲਿਓਗੇ ਜ਼ਰੂਰ। ਸਰ ਉਹ ਹੋਰ ਇਥੇ ਕਿਹੜੇ ਕਿਹੜੇ ਕੋਰਸਸ ਆਪਣੇ ਚੱਲਦੇ ਨੇ ਜਿਹੜੇ ਕਿ ਆਰ.ਟੀ.ਸੀ. ਤੋਂ ਪਰਵਾਣੇ ਦੇ ਕਾਗਜ਼ਾਂ ਨੇ ਤੇ ਆਪਣੇ ਦਾ ਕੋਈ ਖਾਸ ਨਹੀਂ ਲਿਖਤੀ ਤੇ ਜਨਰਲ ਮੈਡਮ ਸਾਰਨਾ ਔਰ ਐਨ.ਡੀ ਬਾਰੇ ਆਪ ਨੂੰ ਜਾਣਕਾਰੀ ਦਿੱਤੀ ਹੈ ਬਾਕੀ ਹੋਰ ਇਥੇ 8:00 ਮਿੰਟੇ ਗਿਆ ਫੁੱਲਗਿਚ ਦੇ ਵਿਦਿਆਲਾ ਚੱਲਦਾ ਐਮ.ਏ ਗੁਰਮਤਿ ਨਾਮ ਪੰਜ ਸਾਹਿਬ ਦਾ ਕੋਰਸ ਭਾਇਆ ਰਾਮ ਸਿੰਘ ਜੀ ਇੱਥੇ ਰਹਿੰਦੇ ਨੇ ਤਾਂ ਕਿ ਬੱਚੇ ਪ੍ਰਸ਼ਤ ਤੋਂ ਬਾਅਦ ਉਹਨਾਂ ਨੂੰ 5 ਸਾਲ ਦਾ ਪੁਲਸ ਦਾ ਐਮੀਨਾਲ ਨਾਲ ਗੁਰਵੰਦੀ ਨਾਲ ਦੇ ਟਪਰੋਮਾ ਪੰਜ ਸਾਲ ਦਾ ਉਹ ਇੱਕ ਮਦਨਚ ਤੇ ਇੱਕ ਇੱਥੇ ਲੜਕੀਆਂ ਦਾ ਜਿਹੜਾ ਟ੍ਰੇਨਿੰਗ ਸੀ ਜਾਂਦੀ ਆ ਉਹ ਸਤਾ ਵਿਦੇਸ਼ੀ ਸੰਧੂ ਜੀ ਨੇ ਉਹਨਾਂ ਦੇ ਪ੍ਰਿੰਸਪਲ ਨਿਰਦੇਸ਼ਕ ਨੇ ਹੁਣ ਤੱਕ ਸਵਾ ਕੁ ਛੇ ਸੌ ਲੜਕੀ ਜਿਹੜੀ ਉਹ ਪੁਲਸ ਦੇ ਭਰਤੀ ਹੋ ਚੁੱਕੀ ਆ ਇਸ ਤਰ੍ਹਾਂ ਜੇ ਨੀਡ ਦਾ ਹੈਗਾ ਉੱਥੇ ਸਦਾ ਚੰਦਰ ਸਾਹਿਬ ਆਪਣੇ ਜਿਸੋਂ ਸੀਨੀਅਰ ਡਾਇਰੈਕਟਰ ਨੇ ਉਹਨਾਂ ਦੀ ਲਗਭਗ ਆਈਆਈਟੀ ਬੰਬਈ ਆਈਆਈਟੀ ਰੁੜਕੀ ਜਾਂ ਐਨਆਈਟੀ ਸਾਪਰਕਾਡ ਉਸ ਸਪਿਤਾਹ ਰਹੇ ਨੇ ਇਸ ਤਰ੍ਹਾਂ ਮਤਲਬ ਜੁਪੀਆਸ਼ਾ ਸ਼ੁਰੂ ਕੀਤਾ ਪਿਛਲੇ ਤੈਣੇ ਸਾਤ ਪਹਿਲਾ ਦਾਕਰਾਇਨ ਸਿੰਘ ਆਈਆਰਐਸ ਉਹਨਾਂ ਦੇ ਡਾਇਰੈਕਟਰ ਨੇ ਸੋ ਇਸ ਤਿਕਨਾ ਹੋਰ ਵੀ ਇੱਥੇ ਮਤਲਬ ਕਈ ਕਾਰਜਸ਼ੀ ਹੋ ਰਹੇ ਨੇ ਕੋ ਸਮੇਂ ਸਮੇਂ ਨਾਉਣ ਵਾਲੇ ਚੰਗੇ ਨਤੀਜੇ ਹੁੰਦੀਆਂ ਮਤਲਬ ਸਭਾ ਬਾਬਾ ਜੀ ਜਿਹੜੇ ਬਿਅਤ ਜਿਵੇਂ ਜਿਹੜੀ ਪ੍ਰਾਪਤੀ ਆ ਦਿੱਤੀ ਆ ਜਿੱਥੇ ਆਪਣੇ ਮਾਪਿਆਂ ਦਾ ਨਾਮ ਰੱਖਿਆ ਜਿੱਥੇ ਦਾ ਉਸਤਾ ਦਾ ਨਾਮ ਰੱਖਿਆ ਵੀ ਤੁਸੀਂ ਕੀ ਕਹਿਣਾ ਕਰੀਏ ਇਹ ਗੁਰੂ ਦੀ ਕਿਰਪਾ ਹੁੰਦੀ ਹੈ ਸ਼ੇ ਪਾਸ਼ਾ ਦੀ ਕਿਰਪਾ ਨਾਲ ਕੇਰੀ ਭਾਈ ਇਹਨ ਦੀ ਮੇਰੀ ਪਰਮਿਸ਼ਨ ਨੇ ਇਹਨਾਂ ਨੂੰ ਆਪਣਾਤਾ ਇਹਨਾਂ ਦੇ ਇਹਨਾਂ ਮਿਹਨਤ ਕੀਤੀ ਕਿਉਂਕਿ ਮਿਹਨਤ ਹਰ ਕੋ ਕਰਦਾ ਪਰ ਸਫਲਤਾ ਗੁਰੂ ਦੀ ਬਖਸ਼ਿਸ਼ਦਾਰ ਹੁੰਦੀ ਆ ਤੋ ਸਾਰੇ ਸਟਾਫ ਨੇ ਮਿਹਨਤ ਕਰਾਈ ਮਾਤਾ ਪਿਤਾ ਨੇ ਸਹਿਯੋਗਤਾ ਦਿੱਤੀ ਪ੍ਰਬੰਧਨ ਪਤਾ ਬੱਚਿਆਂ ਨੇ ਕੀਤਾ ਬਾਕੀ ਚਲੋ 50 ਬੱਚੇ ਜਿਹਨਾਂ ਨੂੰ 14 ਬੱਚੇ ਸਫਲ ਹੋਏ ਨੇ 40 ਬੱਚੇ ਸੀਗੇ ਸੋ ਕਾਫੀ ਜਤਨ ਹਰ ਕੋ ਕਰਦਾ ਪਰ ਗੁਰੂ ਦੀ ਕਿਰਪਾ ਨਾਲ ਸਫਲਤਾ ਹੋ ਗਈ ਆ ਤੇ ਹੁਣ 20 ਦਾ ਵੀ ਐਸਐਸਪੀ ਵਾਸਤੇ ਤਿਆਰੀ ਕਰ ਲਗੇ ਆਉਣ ਵਾਲੇ ਸਮੇਂ ਵਿੱਚ ਮੇਨ ਕਰੇ ਉਹਦੇ ਚ ਸਮਤਾਏ ਹਾਂ ਸਾਤ ਤਲਾਕੇ ਕਿੱਛਿਆ ਜਾਂਦਾ ਬੱਚਾ ਤਾਂ ਪੂਰੇ ਪੰਜਾਬ ਪਾਣੀ ਦਾ ਪੂਰੇ ਨਾ ਬੱਚਾ ਬੱਚਾ ਹੋ ਗਿਆ ਨੇ ਕੋਈ ਦੁਨੀਆਪਾ ਤੋਂ ਛਤੀ ਸ਼ਕਾਰ ਤੋਂ ਐਮਪੀ ਤੋਂ ਮਤਲਬ ਬਾਹਰ ਵਾਲੀਰ ਤੋਂ ਜਾਂ ਜੰਮੂ ਕਸ਼ਮੀਰ ਜਿੱਥੋਂ ਬੱਚਾ ਮੈਟ ਵੇਚਦੀ ਲਿਆਉਂਦਾ ਬੱਚਾ ਉਹ ਕੋਈ ਬੱਚਾ ਹੋਵੇ ਉਹਦੇ ਉਹਦੀ ਮੈਟ ਬਣਦੀ ਹੈ ਕਿਉਂਕਿ ਜੇ 5-600 ਬੱਚਾ ਹੈ ਤਾਂ ਉੱਪਰ ਲਗਭਗ 50 ਬੱਚਾ ਕੋਲੀ ਮੈਟ ਵੇਚਦੇ ਇਹ ਚੁ ਲੈ ਕੇ ਰੱਖਦੇ ਤਾਂ ਕਿ ਬੱਚਾ ਕੋ ਕਿ ਸਖਤ ਬੜਾ ਮੁਕਾਬਲੇ ਜਿਹੜੇ ਸਭ ਦੱਸਿਆ ਵੀ ਇੰਨੇ ਬੱਚਾ ਵਿੱਚੋਂ ਆ ਪਿਛਲੇ ਸਾੜਾ ਪਿਛਲੇ ਬੈਚ ਤੋਂ ਬੱਚੇ ਨਿਕਲ ਗਏ ਨੇ ਉਹਦੇ ਵੀ ਆਪਣੇ 7 ਬੱਚੇ ਸਫਲ ਹੋਏ ਸੀਗੇ ਉਹਨੇ ਵਿੱਚ ਇੱਕ ਬੱਚਾ ਹੈ ਬਿਲਕੁਲ ਪੱਟੀ ਦੇ ਇਲਾਕੇ ਦਾ ਸ਼ਹੀਦ ਪਿੰਡ ਆ ਉਹਨੇ ਆਹ ਲੋ ਰਿਡੀਆਂ ਸਤਵਾਰੇ ਇੱਕ ਬੱਚੇ ਦੇ ਹਾਸਲ ਹੁਣ ਕਿੱਡਾ ਮੁਕਾ ਲੋ ਸੀ ਕਿੰਨੇ ਸਕੂਲ ਨੇ ਕਿੰਨੇ ਜਨਰ ਬਗੇੜੀ ਕਿੰਨੇ ਬੱਚੇ ਸਭ ਉਹ ਥ੍ਰੀ ਅਪੀਅਰ ਹੁੰਦੇ ਚ ਉਹ ਇੱਕ ਪਿੰਡੂ ਬੱਚਾ ਇੱਕ ਪਿੰਡ ਦਾ ਰਹਿਣ ਬੱਚਾ ਸੋ ਇਹ ਗੁਰੂ ਦੀ ਕਿਰਪਾ ਬਖਸ਼ਿਸ਼ ਰਹਿਮਤ ਇਹ ਹੁੰਦੀ ਹੈ ਬੱਚਾ ਚ ਬਹੁਤ ਕੁਝ ਹੈਗਾ ਮਤਲਬ ਗੁਣ ਹੈਗੇ ਪਰ ਉਹਨੂੰ ਮੌਕਾ ਮਿਲ ਜੇ ਤਾਂ ਉਹ ਗੁਣ ਬਾਹਰ ਨਿਕਲ ਆਉਂਦਾ ਨਵੇਂ ਪੜ੍ਹਾਈ ਦੀ ਸ਼ੁਰੂਆਤ ਕਰੋ ਵਾਲ ਕੱਲ ਡਿਸੰਬਰ ਦੇ ਚੇ ਰੱਖੀ ਆ 15 ਨਵੰਬਰ ਨੂੰ ਉਹਨਾਂ ਦੀ ਕੀ ਕਹਤੇ ਤੇ ਨਾਲ ਹੁਣ ਰਜਿਸਟ੍ਰੇਸ਼ਨ ਹੋ ਗਈ ਸੁਬਾ ਲਖਪਾ ਅਕਤੂਬਰ ਦੇ ਮਹੀਨੇ ਸ਼ੁਰੂ ਹੋ ਗਏ ਉਹਨਾਂ ਰਜਿਸਟ੍ਰੇਸ਼ਨ ਦੇ ਚਾਲ ਵਾਹ